ਸਲਾਮ ਪ੍ਰੀਸੈਂਟ ਕੁਛੀ ਪਰ ਅੱਜ ਅਸੀਂ ਪਹੁੰਚੇ ਹਾਂ ਜਿਹੜਾ ਗਰਦਾਸਪੁਰ ਦੇ ਪਿੰਡ ਪਣਮੌਰ ਵਿੱਚ ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਜਿਹੜੀਆਂ ਕਮਰੇ ਦੀਆਂ ਜਿਹੜੀਆਂ ਤਸਵੀਰਾਂ ਜ਼ਰੂਰ ਆਪਣੇ ਦਰਸ਼ਕਾਂ ਨਾਲ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਜਾਣ ਸੋ ਇਹ ਜਿਹੜੇ ਮਤਲਬ ਲੋੜਵੰਦ ਪਰਿਵਾਰ ਨੇ ਮਤਲਬ ਇਹਨਾਂ ਦੀ ਜਿਹੜੀ ਦਾਸਤਾਵਾ ਬਹੁਤ ਹੀ ਜਿਹੜੀ ਦੁਖਦਾਈ ਆ ਪਰਿਵਾਰ ਦੇ ਵਿੱਚ ਜਿਹੜੇ ਪਰਿਵਾਰਕ ਮੈਂਬਰ ਨੇ ਫਾਦਰ ਸਾਹਿਬ ਵੀ ਐਕਸਪਾਇਰ ਹੋ ਚੁੱਕੇ ਨੇ ਤੇ ਮਾਤਾ ਵੀ ਜਿਹੜੀ ਇਹਨਾਂ ਦੀ ਬੱਚਾ ਦੀ ਐਕਸਪਾਇਰ ਜਿਹੜੀ ਹੋ ਚੁੱਕੀ ਆ ਸੋ ਬੱਚੇ ਜਿਹੜੇ ਨੇ ਛੋਟੇ ਨੇ ਇੱਕ ਤਾਂ ਗੁੜੀਏ ਜਿਹੜੀ ਆ ਪ ਮਤਲਬ ਕੁਦਰਤੀ ਮਾਰ ਇਦਾਂ ਦੀ ਪਈ ਕਿ ਬੱਚਿਆਂ ਨੂੰ ਜਿਹੜਾ ਵਾ ਬਾਹਰ ਜਾ ਕੇ ਆਪ ਖੁਦ ਕੰਮ ਕਰਨਾ ਪਿਆ ਪਿੰਡ ਸੋ ਇਦਾਂ ਦੀ ਉਮਰ ਦੇ ਵਿੱਚ ਜਿਹੜੇ ਮਾਪੇ ਉਹਨੇ ਬੱਚਿਆਂ ਨੂੰ ਮਤਲਬ ਕਈ ਤਰ੍ਹਾਂ ਦੀ ਜੜੀਆਂ ਮਤਲਬ ਸੂਤਾ ਦੇ ਦੇਣ ਜਾਂ ਬੱਚਿਆਂ ਨੂੰ ਕੋਈ ਮਤਲਬ ਨੌਕਰੀ ਵਾਲੇ ਬੰਨੇ ਜਾਂ ਕੋਈ ਕੋਰਸ ਵਾਲੇ ਬੰਨੇ ਪਾਉਂਦੇ ਨੇ ਪਰ ਕੁਦਰਤੀ ਮਾਰ ਕਹਿ ਸਕਦੇ ਆ ਜਾਂ ਹਾਲਾਤਾਂ ਦੀ ਮਜਬੂਰੀ ਕਹਿ ਸਕਦੇ ਆ ਕਿ ਬੱਚਿਆਂ ਨੂੰ ਜਿਹੜਾ ਲੋਕਾਂ ਦੇ ਘਰ ਦੇ ਵਿੱਚ ਕੰਮ ਜਿਹੜਾ ਜਾ ਕੇ ਕਰਨਾ ਪੈ ਰਿਹਾ ਸੋ ਸਾਡੇ ਨਾਲ ਇਸ ਪਿੰਡ ਦੇ ਜਿਹੜੇ ਨੇ ਲੋਕ ਨੇ ਉਹ ਹੀ ਮੌਜੂਦ ਨੇ ਉਹਨਾਂ ਨਾਲ ਵੀ ਗੱਲਬਾਤ ਜਰੂਰ ਕਰ ਲੈਣੇ ਆ ਸਸਿ ਜੀ ਕੀ ਨਾ ਜੀ ਰਾਣੀ ਜੀ ਮੇਰਾ ਨ ਹਾਂਜੀ ਕਿੰਨੇ ਬੱਚੇ ਸਾਰੇ ਬੱਚਿਆਂ ਬਹੁਤ ਜ਼ਿਆਦਾ ਮਾੜੀ ਹਾਲਤ ਹੈ ਪਿੰਡ ਦੇ ਵਿੱਚ ਕੋਈ ਹਲਫ ਨਹੀਂ ਕਰਦਾ انہਾਂ ਦੀ ਆਪ ਕੁਮਾਕੇ ਖਾਂਦੇ ਆ ਹਾਂਜੀ ਕਿਹੜੀ ਮੰਦੇ ਅਸੀਂ ਜਿਹੜੀ ਨੋਪਤਾਈ ਵੀ ਬੱਚਿਆਂ ਨੂੰ ਆਪ ਜਿਹੜਾ ਮਤਲਬ ਜਾਣਾ ਪਊ ਜਾਣਾ ਤੇ ਆਪ ਵੀ ਪਹਿਲਾਂ ਮੇਰੇ ਨਾਲ ਰਹਿੰਦੇ ਤੇ ਫਿਰ ਆਉਂਦੇ ਵੀ ਨਹੀਂ ਹੱਡਾ ਜਾਣਾ ਨਹੀਂ ਹੁੰਦਾ ਵੀ ਅਸੀਂ ਆਪਣੇ ਅੱਡ ਭੜੇ ਹੋ ਸਕਨੇ ਆ ਅੱਡ ਘਰ ਵੀ ਬੰਨਣ ਵਾਲਾ ਵਾ ਘੜੀ ਅਸੀਂ ਪੜਨਾ ਲਿਖਣਾ ਮੀਆ ਘੜੀ ਬੱਚਿਆਂ ਨੂੰ ਮੈਂ ਦਸਾਂ ਸਾਈ ਲਾਉਣਾ ਇਹ ਕਰਕੇ ਆਪਣੇ ਕੁਮਾਕੇ ਤੇ ਖਾਂਦੇ ਪੇ ਵਿਚਾਰੇ ਤਹੀਂ ਤਾਂ ਆਖਿਆ ਵੀ ਚਲ ਕੋਈ ਗੱਲ ਨਹੀਂ ਜਿੱਥੇ ਅਸੀਂ ਖਾਂਦੇ ਉੱਥੇ ਤੁਸੀਂ ਵੀ ਖਾਈ ਜਾਓ ਮੇਰੇ ਘਰ ਵਾਲੇ ਦੀ ਦੇਦਾਰਤ ਹੋ ਗਈ ਆ ਇਹ ਕਰਕੇ ਮੈਂ ਵੀ ਬੱਚਿਆਂ ਦੇ ਸਿੱਤਿਆਂ ਤੇ ਆ ਕੋਈ ਨਹੀਂ ਸੋਚਿਆ ਵੀ ਮੈਂ ਕਿਦਾਂ ਰਹਿ ਸਕਨੀ ਤੁਸੀਂ ਕੋਈ ਗੱਲ ਮੈਂ ਆਪਣੀ ਕਮਾ ਕੇ ਖਾਵਾਂਗੀ ਜਰੂਰ ਕਿੰਨੀ ਕਿੰਨੀ ਮੇਰੇ ਬੱਚਿਆਂ ਦੀ ਤੇ ਕਿੰਨੀ ਕਿੰਨੀ ਸਟੱਡੀ ਕੀਤੀ ਚੜੇ ਇਹਨੇ ਕੀਤੀ ਇਹਨੇ ਪਲੱਸ 2 ਕੀਤੀ ਇਹਨੇ ਆਹ ਕੁੜੀ 10ਵੀਂ ਚ ਪੜਦੀ ਆ 9ਵੀਂ ਚ ਹਾਂਜੀ ਫਿਰ ਕਿਸ ਚੀਜ਼ ਦਾ ਕੰਮ ਕਰ ਕੱਥੇ ਕਰਦੇ ਨੇ ਕੰਮ ਇਦਾਂ ਘਰਾਂ 'ਚ ਕਰਦੇ ਨੇ ਹਾਂਜੀ ਘਰਾਂ 'ਚ ਕਰਦੇ ਆਸਰ ਰੁਪਿਆ ਲੈਂਦੀਆਂ ਦੋਵੇਂ ਭੈਣਾਂ ਦੋ ਘਰਾਂ ਦਾ ਕੰਮ ਕਰਦੀਆਂ ਨੇ ਹਾਂਜੀ ਉਹ ਦੋਵੇਂ ਭੈਣਾਂ ਜਿਹੜੀਆਂ ਨੇ ਮਹੀਨੇ ਦਾ 800 ਰੁਪਇਆ 800 ਰੁਪਇਆ ਮਹੀਨੇ ਦਾ ਲੈਂਦੀਆਂ ਨੇ ਤੇ ਦੁੱਧ ਜਿੰਨਾ ਦੇ ਘਰ ਕੰਮ ਕਰਦੇ ਉਧਰੋਂ ਦੁੱਧ ਲਿਆਉਂਦੇ 10 ਦਾ ਕਿਲੋ ਤੇ ਇਦਾਂ ਟਾਈਮ ਮਾੜਾ ਮਟਾ ਨੰਨ ਰਿਹਾ ਜਿੱਥੇ ਕਹਨ ਕਿ ਤਾ ਉਹਦਾ ਕੋਈ ਦੇ ਦਿੰਦਾ ਵਿਚਾਰਾ ਹਾਂਜੀ ਬਹੁਤ ਜ਼ਿਆਦਾ ਟੈਟ ਹੈ ਕੋਠਿਆਂ ਦੀ ਵੀ ਜਿਹੜੀ ਕੰਡੀਸ਼ਨ ਹੈ ਮਤਲਬ ਚਲੋ ਫਦ ਸਾਹਿਬ ਹੁੰਦੇ ਤਾਂ ਚਲੋ ਪਰਿਵਾਰਕ ਮੈਂਬਰ ਹੁੰਦੇ ਤਾਂ ਚਲੋ ਕੁਝ ਨਾ ਕੁਝ ਇਸ਼ਾਰ ਕਰਦੇ ਕਮਰੇ ਤਾਂ ਵੀ ਜਿਹੜੀ ਕਰਦੇ ਪਰਭਾਈ ਕਰਦੇ ਜਾਂ ਇਹਨਾਂ ਲਈ ਪਰ ਹੁਣ ਵਿਕੇ ਵੀ ਨਹੀਂ ਸਾਰਾ ਹੋ ਤਾਂ ਬਹੁਤ ਮੁਸ਼ਕਲ ਜੇ ਅਸੀਂ ਬੜੇ ਜਾਨਾਂ ਨੂੰ ਕਿਹਾ ਵਈ ਹਲਫੇ ਵੀ ਮੰਗੀ ਬੜੇ ਜਾਨਾਂ ਦੀ ਵੀ ਤੁਸੀਂ ਇਹਨਾਂ ਨੂੰ ਬੱਚਿਆਂ ਨੂੰ ਕਮਰੇ ਖਰੀਦ ਕੇ ਦੋ ਪਿੰਡ ਦੇ ਵਿੱਚ ਆਉਂਦੀਆਂ ਘੰਟਾ ਵੀ ਆਉਂਦੀਆਂ ਨੇ ਪਰ ਸਾਡੇ ਤੱਕ ਨਹੀਂ ਪਹੁੰਚਦੀਆਂ ਅਜੇ ਤੱਕ ਨਾ ਕਹਿੰਦੇ ਇੱਥੇ ਪਲਾਟ ਦਵਾਏ ਨਾ ਕਹਿੰਦੇ ਕਿ ਇਹਨੇ ਕਮਰੇ ਦੇ ਪਾਏ ਨਾ ਕੋਠਿਆਂ ਦੇ ਪੈਸੇ ਤੱਕ ਪਈ ਹਨ ਮਤਲਬ ਕਿਸੇ ਮਾਸੇ ਵੀ ਤਾਂ ਸਤਾ ਤੱਕ ਤੁਸੀਂ ਅਪਰੋਚ ਕੀਤੀ ਜਾਂ ਉਹਨਾਂ ਤੋਂ ਤਾਂ ਕੋਈ ਨਹੀਂ ਨਾ ਕੋਈ ਸੁਣੇ ਕੀਤਾ ਨਾ ਨਹੀਂ ਹਟਿਆ ਕੱਚਾ ਘੋਟੇ ਦੇ ਜਿਹੜੀਆਂ ਫੈਲਾਂ ਨੇ ਭਰੀਆਂ ਵੀ ਜਿਆਦਾ ਤੁਸੀਂ ਭਰੀਆਂ ਵੀ ਕਈਆਂ ਆਜੇ ਭਰੀਆਂ ਭਰੀ ਪਰ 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 ਕੇ ਦਿੱਤੀਆਂ ਨੇ ਪਰ ਉਹ ਗਾੜੀ ਚੱਲ ਗਈ ਨਹੀਂ ਗਈ ਅਜੇ ਤੱਕ ਪੈਸੇ ਨਹੀਂ ਕੋਈ ਵੀ ਪਾਇਆ ਅੰਦਰ ਮਤਲਬ ਇਸ ਏਜ ਦੇ ਵਿੱਚ ਜਿਹੜੇ ਨਿਆਣੇ ਨੇ ਅਕਸਰ ਕੋਰਸ ਕਰਦੇ ਨੇ ਤੇ ਜਾਂ ਜਿਹੜੇ ਮਤਲਬ ਮਾਪੇ ਉਹ ਜਿਹੜਾ ਜਿੱਦਾਂ ਹੁੰਦਾ ਵਾ ਤੇ ਨਾ ਬੱਚੇ ਨੂੰ ਨਹੀਂ ਕੰਮ ਕਰਨ ਦੀ ਭੇਜਦਾ ਮਤਲਬ ਇੱਕ ਕੁਦਰਤੀ ਗ੍ਰੂਪੀ ਕਰਦਾ ਹਾਂ ਹਾਂਜੀ ਕੀ ਲੱਗਦਾ ਵੀ ਏਡੀ ਸਟੇਜ ਦੇ ਵਿੱਚ ਬੱਚੇ ਨੂੰ ਜਿਹੜਾ ਕੰਮ ਕਰਨਾ ਚਾਹੀਦਾ ਨਹੀਂ ਕਰਨਾ ਚਾਹੀਦਾ ਰਾਜੇ ਤੇ ਇਹੋ ਇਦਾਂ ਦੇ ਕੈਡਨ ਮੰਨਣ ਦੀ ਵਾਰੀ ਆ ਚਲੋ ਓਦਾਂ ਪਰਦੇ ਲਿਖਦੇ ਸੀ ਪਰ ਜਦੋਂ ਤੁਹਾਨੂੰ ਪਤਾ ਜਿਉ ਮੇਰੀਆਂ ਪੈਜਾਂ ਨੇ ਬੜੀ ਬੜੀ ਭੱਟੀਆਂ ਪੈ ਗਈਆਂ ਜਿਉ ਮੇਰੀਆਂ ਮੰਮੀ ਡਾਡੀ ਨਾ ਦੱਸਿਆ ਤੇ ਹਨੀ ਤੇ ਬਹੁਤ ਮੁਸ਼ਕਿਲੀਆਂ ਕਰਦਾ ਹਾਲ ਸੋ ਦੁੱਜਾ ਜਿਹੜਾ ਉਹਨਰ ਕਹਦਾ ਦੱਸਦੇ ਉਹ ਵੀ ਕਿੰਨੀ ਹੈ ਜੀ ਉਹ ਤਾਂ 12 ਸਾਲ ਜੇ 12 ਸਾਲ ਦੀ ਉਮਰ ਦੇ ਵਿੱਚ ਜਿਹੜਾ ਕੰਮ ਕਰਤੇ ਤੇ ਧਿਆੜੀ ਲਾਉਣ ਹਾਂਜੀ ਧਿਆੜੀ ਲਾਉਣ ਜਾਂਦਾ ਅੱਜ ਕਿਹਾ ਜੇ ਉਹ ਵੀ ਕੁੜੀ ਨੇ ਮੈਨੂੰ ਦੱਸਿਆ ਨਹੀਂ ਨੇ ਮੈਂ ਜਾਣੀ ਨਹੀਂ ਦੇਣਾ ਹਾਂਜੀ ਇਹ ਕਰਕੇ ਤੁਹਾਨੂੰ ਪਤਾ ਜੇਦੋਂ ਘਰ ਦੇ ਹਾਲਾਤ ਕੋਈ ਘਰੀ ਕੋ ਦੇਹੇ ਨਾ ਫਿਰ ਬਚੰਦ ਕਰਨਾ ਜੇ ਕਰਨਾ ਪੈਂਦਾ ਜੀ ਮਨੂੰ ਇੰਨੀ ਬਰਸਾਤਾ ਹੋਣ ਡਿਆ ਨੇ ਪੈ ਐਨਰ ਵੀ ਵੀਰ ਨੇ ਸੰਸਤਾ ਨੇ ਇਹਨਾਂ ਕੋਠਿਆਂ ਤੇ ਜਿਹੜੀ ਤਰਪਾਲ ਤੱਕ ਨਹੀਂ ਕਰਨੀ ਬਗਤ ਨਹੀਂ ਕਿਸ ਨੇ ਨਿੰ ਤਰਪਾਲ ਦਿੱਤੀ ਹੈ ਕਿ ਇਦਾਂ ਹੀ ਬਸ ਚੁੰਦੇ ਰਹੇ ਨੇ ਇਦਾਂ ਵਿਚਾਰੇ ਪਿੰਦੇ ਰਹੇ ਹਾਂਜੀ ਵਾਸਰੇਮ ਪਲੱਸ ਵੀ ਹੈ ਨਹੀਂ ਜਿੰਨਾਂ ਦੇ ਘਰ ਤੇ ਬਹੁਤ ਮੁਸ਼ਕਲ ਦੇ ਹਾਲਾਤ ਇਹਨਾਂ ਦੇ ਅੰਦਰ ਹਾਲਾਤ ਦੇਖੀ ਪੱਖੇ ਦਾ ਸੋਚਿਆ ਸੀ ਓਨ ਕਰਨ ਦੀ ਕੋਸ਼ਿਸ਼ ਕੀਤੀ ਪੱਖਾ ਤੱਕ ਸੜਿਆ ਨਹੀਂ ਚੱਲਿਆ ਹੈਗਾ ਹਾਂਜੀ ਆ ਵੀ ਕੋਈ ਲੜਕੇ ਨੇ ਦਿੱਤਾ ਹੀ ਤੇ ਉਹ ਚੱਲ ਚੱਲੁੰਦੀ ਹੈ ਮਾਰਾ ਮਟਾ ਹਾਂਜੀ ਬਹੁਤ ਜ਼ਿਆਦਾ ਮੁਸ਼ਕਲ ਹੈ ਨਾ ਤੇ ਘਰ ਦੇ ਵਿੱਚ ਮੱਲੂ ਚੰਗੇ ਭਲੇ ਆਮ ਦਈਏ ਤੇ 7-8-10000 ਰੁਪਏ ਵੀ ਖਰਚਾ ਜਿਹੜਾ ਚੱਲਣ ਡਿਆ ਮੱਲੂ ਸੂਮ ਤੇ ਕਰਕੇ ਤੇ 1500 ਰੁਪਏ ਨੇ ਕਿਵੇਂ ਸਰਤੇ ਚੱਲਦੇ ਬਹੁਤ ਜ਼ਿਆਦਾ ਮੁਸ਼ਕਲ ਹੈ ਜਿਦਾ ਕਿ ਇਹਨਾਂ ਦੇ ਪਲਸਨ ਨਹੀਂ ਜੀ ਲੱਗੀ ਸਰ ਅਜੇ ਤੱਕ ਇਹਨਾਂ ਦੇ ਪਲਸਨ ਤਨਾ ਭੈਣ ਭਰਾ ਦੀ ਪਲਸਨ ਨਹੀਂ ਲੱਗੀ ਆਗੀ ਬਹੁਤ ਜ਼ਿਆਦਾ ਫਾਰਮ ਫਾਰਮ ਭਰ ਕੇ ਦਿੱਤੇ ਪਰ ਨਹੀਂ ਕਿਤੇ ਆਪਣੀ ਗੱਲ ਬੰਦ ਹੀ ਆਗੀ ਪਲਸਨ ਵੀ ਲੱਗੇ ਪੈਸਾ ਵੀ ਨਹੀਂ ਲੱਗੇ ਵਿਚਾਰੇ ਮੈਂ ਦਾਦਾ ਇਹਨਾਂ ਦਾ ਮੈਂ ਆਹ ਮੇਰੇ ਨਾਂ ਦਾ ਆਜੇ ਮੈਂ ਇਹਨਾਂ ਦੇ ਬੱਚਿਆਂ ਨੂੰ ਦੇ ਦਿਆ ਕਰਾਂਗਾ ਤੋ ਮੋਵਨਿੰਗ ਸਾਡੀ ਗੱਲ ਵਾਲ ਕੋਈ ਨਹੀਂ ਬੰਦਈ ਗਰੀਬ ਦੀ ਸੌਂਦਾ ਕੋਈ ਨਹੀਂ ਆ ਇਹ ਬਜ਼ੁਰਗੋ ਕਹਿੰਦਾ ਮੈਂ ਦੇਖਿਆ ਬਾਰਸ਼ਾਂ ਪੈਂਦੀ ਰਹੀ ਕਹਿੰਦੇ ਤਰਪਾਲ ਤੱਕ ਦੀ ਨਹੀਂ ਪਦੀ ਨਹੀਂ ਰੱਤੀ ਜਾਇ ਨੇ ਮੈਂ ਚੋਂਦੇ ਕੋਠੇ ਤੇ ਮੈਂ ਉਹ ਜਗਾ ਚੱਲ ਜਾਵਾਂ ਕੁੜੀਆਂ ਦੀ ਕਹਿੰਦਾ ਪਪਾ ਚ ਗੁਜ਼ਾਰਾ ਕਰ ਤੂੰ ਉੱਧਰ ਚੱਲ ਜਾ ਮੈਂ ਪੁੱਤ ਕੋਠੇ ਢੇਕ ਪਾਣੇ ਤੇ ਸਾਡੇ ਅਗ ਮੱਦ ਹੋ ਗਈ ਪਹਿਲਾਂ ਫਦਰ ਸਬਕਸ ਪਰੋ ਇੱਕ ਜਮਤ ਹੋਈ ਹਾਂਜੀ ਮਾਤਾ ਨਹੀਂ ਪਿਤਾ ਹੋਇਆ ਜੀ ਹਾਂਜੀ 5 ਸਾਲ ਹੋ ਗਏ ਜਿਹਨੂੰ ਚਾਹ ਇਹਨੂੰ ਵਾਚ ਦੋਨ ਦੋਨ ਕਸਾਲਾਂ ਬਾਅਦ ਮਮੀ ਇਹ ਦੇ ਤਾ ਮਾਤਾ ਹਾਂਜੀ ਦੋਟਾਈ ਸਾਲ ਹੋ ਗਏ ਦੀ ਮਮੀ ਦੇ ਤਾ ਹੋਈ ਨਹੀਂ ਹਾਂਜੀ ਬਲੂ ਤਾਂ ਛੋਟੀ ਹੈ ਜੀ ਪਰਦੇ ਹਾਂਜੀ ਹਾਂਜੀ ਪਰ ਦੇ ਹਾਂਜੀ ਬਲੂ ਹਾਲਾਤੀ ਇਦਾਂ ਦੇ ਬਣ ਗਏ ਕਿ ਬੱਚਿਆਂ ਨੂੰ ਖੁਦ ਜਾਂਦੇ ਬੱਚਿਆਂ ਨੂੰ ਆਪ ਕਰਨੀ ਪਏ ਹਾਂਜੀ ਕਿਸੇ ਨੇ ਮੰਨਦੀ ਕੀਤੀ ਕਿਸੇ ਨੇ ਮਜਤ ਨਹੀਂ ਕਰਦਾ ਪਿੰਡ 'ਚ ਕੋਈ ਵੀ ਨਹੀਂ ਕਰਦਾ ਹੈਗਾ ਪਲਸ 2 ਕਿੰਨੀ ਬਹੁਤ ਕੀਤੀ ਕੁੜੀ ਦੀ ਮਾਤਾ ਦੇ ਦੇ ਤਾ ਹੋ ਗਈ ਤੇ ਬਾਅਦ 'ਚ ਕੁੜੀ ਨੇ ਪਲਸ 2 ਕੀਤੀ ਆ ਹੁਣ ਕੀਤੀ ਜੋ ਕੁੜੀ ਨੇ ਪਲਸ 2 ਆ ਪਲੱਸ 2 ਕਰਕੇ ਫੇਰ ਉਹਨੇ ਬੱਚਿਆਂ ਨੂੰ ਲਈ ਜੋ ਕਰਨਾ ਕੁਦਰਤੀ ਮਾਰਤਾ ਪਈਆ ਮਤਲਬ ਹੁਣ ਜਿਹੜੀ ਸਰਕਾਰਾਂ ਨੇ ਜਾਂ ਪ੍ਰਸ਼ਾਸਨ ਇਹ ਪਲੱਸ 2 ਕਰ ਲਈ ਕਿ ਤਣ ਕਿ ਲੱਗਦਾ ਨਹੀਂ ਵੀ ਹੁਣ ਜਿੱਦਾਂ ਆਮ ਮੌਲਤ ਕਰਦੀ ਅਧਿਕਾਰੀ ਲੋਕਾਂ ਦੇ ਘਰਾਂ ਜਾ ਕੇ ਤੇ ਬੱਚੀ ਪੜ੍ਹ ਲਈ ਗਈ ਛੋਟੀ ਮੋਟੀ ਨੌਕਰੀ ਮਿਲਣੀ ਚਾਹੀਦੀ ਮਿਲਣੀ ਚਾਹੀਦੀ ਹੈ ਜੇ ਮਤਲਬ ਇਹਦੇ ਇਹਦੇ ਹਾਲਾਤ ਵੇਖ ਕੇ ਤੇ ਇਦਾਂ ਦੀ ਇਹਨੂੰ ਚਾਹੀਦੀ ਜੋ ਮਿਲਣੀ ਇਹਨੂੰ ਨੌਕਰੀ ਜ਼ਰੂਰ ਚਾਹੀਦੀ ਜੋ ਇਹਨਾਂ ਦੀ ਹੈਲਪ ਵੀ ਕਰਨ ਵੱਧ ਤੋਂ ਵੱਧ ਇਹਨਾਂ ਦੀ ਹੈਲਪ ਕਰਨ ਆਪਾਂ ਇਹੋ ਹੀ ਕਹਿ ਸਕਦੇ ਆ ਕਿਉਂਕਿ ਸਾਡੇ ਪਿੰਡ ਚੋਂ ਤੇ ਕਹਿੰਨੇ ਇਹਨਾਂ ਨੂੰ ਕੁਝ ਨਹੀਂ ਦਿੱਤਾ ਨਾ ਇਹਨਾਂ ਦਾ ਕੁਛ ਕੀਤਾ ਹੀ ਆ ਕਿੱਥੇ ਜਾਂਦੇ ਬੱਚੇ ਕੰਮ ਕਰਨੇ ਬੱਚੇ ਇਦਾਂ ਕਿ ਲੋਕਾਂ ਦੇ ਘਰਾਂ 'ਚ ਹੀ ਜਾਂਦੇ ਜੋ ਦੋਨਾਂ ਤਿੰਨਾਂ ਘਰਾਂ ਦਾ ਕੰਮ ਕਰਦੀ ਹੈ ਕੁੜੀ 800 ਰੁਪਇਆ ਦੀ ਦਿਹਾੜੀ 800 ਰੁਪਇਆ ਦਿੰਦੇ ਜੋ ਘਰ ਦਾ ਕੰਮ ਸਾਰਾ ਦਿਨ ਮਤਮਾਰ ਛੱਡਦੇ ਆ ਤੇ ਮਹੀਨੇ ਦਾ 800 ਰੁਪਇਆ ਤੇ 800 ਦੇ ਨਾਲ ਥੋੜਾ ਦੇਖੋ ਗੁਜ਼ਾਰਾ ਹੁੰਦਾ ਆ ਕਿੰਨੇ ਵੇਲੇ ਜਾਂਦੇ ਕੰਮ ਤੇ ਕਿੰਨੇ ਵੇਲੇ ਸਵੇਰੇ ਚੱਲ ਜਾਂਦੇ ਜੋ 8 ਵਜੇ ਤੋਂ ਉਦੋਂ ਦਾ 3:30 ਵਜੇ ਹੁੰਦੇ ਜੋ ਜੋ ਸਵੇਰ ਤੋਂ ਜਾਂਦੀਆਂ ਮਤਲਬ ਅਸੀਂ ਪਰ ਲਾਈਏ 400 500 ਰੁਪਏ ਦੇ ਹਿਸਾਬ ਨਾਲ ਲਾਈਏ ਤੇ ਕਾਫੀ ਮਾਉਂਟ ਬਣਦੀ ਆ ਤੇ ਤੁਸੀਂ ਇਹ ਮਾਉਂਟ ਹੀ ਬੜੀ ਘੱਟ ਦੱਸ ਰਹੇ ਹੋ ਫਿਰ ਉਹਨੇ ਜਿੰਨੀ ਦੇਖੋ ਜਿੰਨੇ ਮਿਲਦੇ ਦਸੀਂ ਉਹਨਾਂ ਹੀ ਦੱਸਣੀ ਉੰਨੀ ਵਿਚਾਰੀਆਂ ਕਰਦੀਆਂ ਕੰਮ ਮਿਹਨਤ ਕਰਕੇ ਤੇ ਆਪਣੇ ਘਰ ਦਾ ਸਰਕਲ ਚਲਾਉਣ ਡੀਆਂ ਜੋ ਫਿਰ ਜਿਹੜੀ ਕਰਦੀਆਂ ਲੋੜਾਂ ਨੇ ਰਸਤਾ ਨੇ ਜਾਂ ਮਤਲਬ ਹੋਰ ਜੇ ਰੋਟੀ ਪੰਦੇ ਕਿਵੇਂ ਸਰਕਲ ਚੱਲਦਾ ਉਹ ਏਦਾਂ ਹੀ ਵਿਚਾਰੀ ਰਜਿਸਟਰ ਕਰ ਲੈਂਦੀ ਜਾਂ ਕਿਸੇ ਦੇ ਜਿਨ੍ਹਾਂ ਦੇ ਘਰ ਕੰਮ ਕਰਦੇ ਏਦਾਂ ਖਾ ਖੂ ਲੈ ਲੈਂਦੇ ਆ ਤੇ ਜਾਂ ਏਦਾਂ ਹੀ ਰਾਤ ਨੂੰ ਆਪਣੇ ਘਰ ਜਾ ਕੇ ਬਣਾ ਲੈਂਦੇ ਮਾੜਾ ਮੋਟਾ ਇੱਧਰ ਜਸਟ ਕਰੀ ਜਾਣ ਦੀ ਜੀ ਐਨਆਰਈ ਵੀਰ ਨੇ ਜੋ ਸਮਾਜ ਸੇਵੀ ਸੰਸਥਾ ਨੇ ਜਿਵੇਂ ਲੋਕਾਂ ਦੀ ਲੋੜਵੰਦ ਪਰਿਵਾਰਾਂ ਦੀ ਮਦਦ ਕਰ ਰਹੀ ਹੋਂ ਦੇਖੋ ਇੱਧਰ ਬਾਹਰ ਆਈ ਹੈ ਕਿੰਨੇ ਮਤਲਬ ਸਮਾਜ ਸੇਵੀ ਸੇਵਾ ਨੇ ਬੜੇ ਬੇ ਤਗੜੇ ਜਗ੍ਹੀ ਪੱਧਰ ਤੇ ਸੇਵਾ ਹੋਈ ਹੈ ਕਿ ਲੱਗਦਾ ਨਹੀਂ ਵੀ ਐਡੇ ਛੋਟੇ ਮਸੂਮ ਬੱਚਾ ਵੀ ਜਿਹੜਾ ਉਹਨਾਂ ਦਾ ਧਿਆਨ ਜਣਾ ਚਾਹੀਦਾ ਸਹਈਦਾ ਇਹ ਉਹਨਾਂ ਨੂੰ ਤੇ ਆਪ ਨੂੰ ਹੁਣ ਦੇਖਣਾ ਚਾਹੀਦਾ ਕਿ ਇਹਨਾਂ ਬੱਚਿਆਂ ਵਾਲੀ ਵੀ ਵੇਖਿਆ ਨਾ ਬੱਚਿਆਂ ਦੇ ਕਿੱਦਾਂ ਦੇ ਹਾਲਾਤ ਆ ਇਹ ਕਿੰਦਾ ਹਾਲਾਤ ਦੇ ਵਿੱਚੋਂ ਦੀ ਗੁਜ਼ਰ ਰਹੇ ਜਿਨ੍ਹਾਂ ਦਾ ਮਾਪਿਓ ਨਾ ਹੋਵੇ ਉਹਨਾਂ ਬੱਚਿਆਂ ਦਾ ਕੀ ਜੀਣਾ ਹੁੰਦਾ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਕਮਰੇ ਦੇ ਫੇਰ ਜਿਹੜੀਆਂ ਤਸਵੀਰਾਂ ਜਿਹੜੀਆਂ ਜ਼ਰੂਰ ਸਾਂਝੀਆਂ ਕਰ ਦਿੱਤੀ ਜਾਣ ਸੋ ਕਿਸੇ ਵੀ ਸਮਾਜ ਸੇਵੀ ਜਾਂ ਐਨਆਰਆਈ ਵੀਰ ਜਾਂ ਪਿੰਡ ਵਾਲੇ ਦੀ ਵੀ ਐਡੀ ਅਪਰੋਚ ਨਹੀਂ ਪਈ ਕਿ ਇਹਨਾਂ ਨੂੰ 2-300 ਰੁਪਏ ਦੀ ਇੱਕ ਤਰਪਾਲ ਜਿਹੜੀ ਆ ਲੈ ਕੇ ਦਿੱਤੀ ਨਹੀਂ ਨਹੀਂ ਦਿੱਤੀ ਖੇਚੜੀ ਨਹੀਂ ਕੀਤੀ ਸੋ ਕਮਰੇ ਚੋਂ ਦੇ ਰਹੇ ਬਰਸਾਤਾ ਪਈ ਦੇ ਰੀਆਂ ਮਿੱਟੀ ਜੜੀ ਕਮਰੇ ਦੀ ਬਾਲੇ ਡਿੱਗਦੀ ਰਹੀ ਪਰ ਕਿਹੇ ਵੀ ਸਮਾਜ ਸੇਵੀ ਨੇ ਜਾਂ ਪਿੰਡ ਵਾਲੇ ਨੇ ਇਹਨਾਂ ਤੱਕ ਅਪਰੋਚ ਜੜੀ ਨਹੀਂ ਕੀਤੀ ਸੋ ਇਹਨੀਆਂ ਸੇਵਾ ਜੜੀਆਂ ਚੱਲਣ ਡੀਆਂ ਨੇ ਵਕਵਾ ਕਿਸਮ ਦੇ ਸਾਵਾਂ ਕਰ ਰਹੇ ਨੇ ਪਰ ਇਹਨਾਂ ਵਾਰੀ ਜੜੀ ਆ ਉਹਨਾਂ ਦੀ ਸੇਵਾ ਜੜੀ ਨਹੀਂ ਕਿ ਜੜੀ ਹੋਈ ਆ ਹੋਰ ਮਤਲਬ ਕਿਵੇਂ ਮਤਲਬ ਕੋਈ ਦਾਨੀ ਜਸ ਜੜੇ ਜਾਂ ਕਿਵੇਂ ਮਤਲਬ ਕੋਈ ਰਾਸ਼ਨ ਮਹੀਨੇ ਦੇ ਕੋਈ ਨਹੀਂ ਲਾਈ ਨਾ ਕਿਸ ਤਰ੍ਹਾਂ ਦੀ ਜਿ ਲਾਈ ਹਾਂਜੀ ਉਹਦਾ ਕੰਕਮਦੀ ਜੜੀ ਉਹ ਉਹਨਾਂ ਨੂੰ ਮਿਲਦੀ ਆ ਹਾਂਜੀ ਘਾਟ ਭਰਿਆ ਜੀ ਹੋਰ ਉਹਦਾ ਉਹਨਾਂ ਨੂੰ ਕੋਈ ਸਹੂਲਤ ਨਹੀਂ ਜੀ ਮਿਲਦੀ ਹਾਂਜੀ ਇਹਨਾਂ ਨੇ ਇੱਕਦਾਂ ਸਰਪੰਚ ਨੂੰ ਆਖਿਆ ਵੀ ਮੇਰਾ ਆ ਬਾਥਰੂਮ ਡਿੱਗ ਗਿਆ ਮੇਰਾ ਬਾਥਰੂਮ ਬਣਾ ਦੋ ਉਹਨਾਂ ਨੇ ਉਹ ਵੀ ਨਹੀਂ ਬਣਾ ਕੇ ਦਿੱਤਾ ਹਾਂਜੀ ਬਹੁਤ ਜ਼ਿਆਦਾ ਮੁਸ਼ਕਲ ਹੈ ਨਾ ਤੇ ਨਾ ਹੋਂਦ ਦੀ ਵੀ ਆਵਾਜ਼ ਆ ਰਹੀ ਹੈ ਲੀ ਰੇ ਤੋਂਦੀ ਵੀ ਆਵਾਜ਼ ਆ ਰਹੀ ਹੈ ਮੈਂ ਕੈਮਰਾਮੈਨ ਨੂੰ ਫੇਰ ਇੱਕ ਵਾਰੀ ਗੁਜਾਰਸ਼ ਕਰਾਂਗਾ ਵੀ ਬਾਥਰੂਮ ਦੀਆਂ ਤਸਵੀਰਾਂ ਜ਼ਰੂਰ ਇੱਕ ਵਾਰੀ ਦਰਸ਼ਕਾਂ ਨੂੰ ਆਪਣੀਆਂ ਜਿਹੜੀਆਂ ਸਾਂਝੀਆਂ ਕਰ ਦਿੱਤੀ ਜਾਣ ਇਹ ਬਾਥਰੂਮ ਮਤਲਬ ਆਪਾਂ ਕੀ ਬਾਥਰੂਮ ਕਹਿ ਸਕਦੇ ਦੇਖ ਸਕਦੇ ਹੋ ਇੱਥੇ ਬੰਦਾ ਪੈਰ ਨਹੀਂ ਪਾ ਸਕਦਾ ਬਾਥਰੂਮ ਵਾਲਾ ਤਾਂ ਨਾ ਫਰਸ਼ ਹੈ ਤੇ ਨਾ ਕੁਝ ਉੱਤੇ ਛੱਤ ਹੈਗੀ ਆ ਮਤਲਬ ਪਪਾ ਦੀ ਬਾਈਕ ਹੀ ਉਹ ਵੇਚ ਕੇ ਫਿਰ ਕੁੜੀ ਨੇ ਆਪਣੇ ਅੰਦਰ ਮੋਟਰ ਲਵਾਈ ਹਲਕਾ ਕਿਸੇ ਦਾ ਦੇ ਕਰੀ ਕਿਹ ਵੇਚਲਵਾਈ ਮੋਟਰਸਾਈਕਲ ਹੀ ਅੰਦਰ ਦੇ ਪਪਾ ਦੀ ਤੇ ਉਹਨਾਂ ਦੇ ਪਪਾ ਦੀ ਡੈਥ ਹੋ ਗਈ ਤੇ ਫਿਰ ਬ੍ਰਦਰ ਛੋਟਾ ਸੀ ਤੇ ਇਹ ਕਰਕੇ ਉਹਨੇ ਬਾਈਕ ਵੇਚ ਕੇ ਕੁਛ ਆਪ ਕੰਮਕੁਮ ਕਰਕੇ ਜਿੰਨਾ ਦਾ ਜਿੰਨਾ ਦੇ ਕੰਮ ਕਰਦੀ ਸੀ ਲੈ ਕੇ ਫਿਰ ਉਹਨੇ ਮੋਟਰ ਲਵਾਈ ਨਹੋਂਤ ਹੀ ਹੁੰਦੀ ਉਹਨੂੰ ਬਹੁਤ ਦਿੱਕਤ ਸੀ ਘਰ ਦੇ ਵਿੱਚ ਕਹਿ ਸਕਦੇ ਪਾਣੀ ਦੀ ਦਿੱਕਤ ਇੰਨੀ ਸੀ ਵੀ ਮੋਟਰਸਾਈਕਲ ਤੱਕ ਵੇਚਣਾ ਹਾਂਜੀ ਮੋਟਰਸਾਈਕਲ ਵੇਚਣਾ ਪਿਆ ਵਿਚਾਰੀ ਨੂੰ ਤੇ ਫੇਰ ਉਹਨੇ ਆਪਣੇ ਘਰ ਮੋਟਰ ਲਵਾਈ ਜੋ ਤੇ ਮੋਟਰ ਵੀ ਤੁਹਾਨੂੰ ਪਤਾ ਬਾਥਰੂਮ ਹੋਣ ਤੇ ਫੇਰ ਹੀ ਹੁੰਦੀ ਜੋ ਨਾਉਣ ਤੋੜਨ ਵਾਸਤੇ ਤੇ ਮੋਟਰ ਵਾਲੀ ਹੁਣ ਬਾਥਰੂਮ ਮੇਂ ਨਹੀਂ ਹੈ ਗਾਗਾ ਦੀ ਕਿਸੇ ਦੇ ਘਰ ਨਾਉਂ ਜਾਂਦੇ ਕਦੀ ਕਿਸੇ ਦੇ ਘਰ ਐਦਾਂ ਮੁਸ਼ਕਲ ਹੈ ਇਹਨਾਂ ਵਾਸਤੇ ਇਹਨਾਂ ਦੇ ਬਾਰੇ ਸੋਚੋ ਤੇ ਇਹਨਾਂ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਏ ਤੁਹਾਡੇ ਨਾਲ ਪੁੜੀਆਂ ਮਜ਼ਦੂਰ ਨੇ ਉਹਨਾਂ ਨੂੰ ਜਰੂਰ ਕਰੋ ਸਸਤੀ ਕਿੰਨੀ ਸਟੱਡੀ ਕੀਤੀ ਪਲੱਸ ਟੂ ਸਟੱਡੀ ਕੀਤੀ ਹਾਂਜੀ ਕਿੱਥੇ ਜਾਂਦੇ ਕੰਮ ਕਰਨ ਕੰਮ ਕਰਨ ਮੇ ਲੋਕਾਂ ਦੇ ਘਰਾਂ ਚ ਜਾਨੀ ਪਿੰਡ ਵਿੱਚ ਕਿੰਨੇ ਮਤਲਬ ਹੈ ਕਿੰਨੀ ਪੇ ਮਿਲਦੀ ਇੱਕ ਘਰ ਦਾ 800 ਰੁਪਿਆ ਮੈਂ ਦੂਆ ਕਰਨ ਦਾ ਕੰਮ ਕਰਦੀ 1600 ਰੁਪਿਆ ਲੈਂਦੀ ਆ ਕਦੀ ਉਹਦਾ ਮਤਲਬ ਜਿਵੇਂ ਘਰਾਂ ਦੇ ਵਿੱਚ ਮਦਦ ਕਰਦੇ ਜੋ ਉਹਦਾ ਮਤਲਬ ਉਹਨਾਂ ਕਦੀ ਮਦਦ ਹੀ ਕੀਤੀ ਵੀ ਤੁਹਾਡੇ ਪੁੱਤਰ ਪਾਲਿਆ ਜਾਂ ਘਰ ਦੇ ਵਿੱਚ ਪਾਣੀ ਨਹੀਂ ਜਾਂ ਕੋਈ ਅੱਧਾ ਨਹੀਂ ਨਹੀਂ ਇੱਕ ਕੰਮ ਤਾਂ ਕਿਸੇ ਨੂੰ ਤਰਖਿਆ ਹਾਂਜੀ ਹੁਣ ਕੀ ਲੱਗਦਾ ਵੀ ਚਲੋ ਕੁਦਰਤੀ ਮਾਰਤ ਹੈਗੀ ਆ ਕਿ ਤੁਸੀਂ ਲੋਕ ਕਿਹੜੀ ਪਰਨ ਦੀ ਉਮਰ ਹੀ ਜਾਂ ਘਰ ਦੀ ਹੋਰ ਮਤਲਬ ਕਰਨ ਦੀ ਹੀ ਇਹਨਾਂ ਚੋਂ ਬਲੋ ਕੰਮ ਕਰਨ ਪੈਂਦਾ ਪੜੰਦੀ ਉਮਰ ਵੀ ਹੀ ਜਦੋਂ ਮੰਮੀ ਦੀ ਡੈਥ ਹੋਈ ਜਦੋਂ ਮੈਂ ਹਲੇ 10th ਦੇ ਪੇਪਰ ਦੇਨੇ ਸੀ ਫਿਰ ਮੈਂ 10th ਦੇ ਪੇਪਰ ਦੇ ਕੇ ਪਲਸ 1 2 ਕਰਕੇ ਤੇ ਹੁਣ ਫਿਰ ਮੈਨੂੰ ਮਜਬੂਰੀ ਨੂੰ ਕਰਦਾ ਮਤਲਬ ਰੋਕਾਂ ਦੇ ਕਰਨ ਦੇ ਕੰਮ ਕਰਨੇ ਪਏ ਤੁਸੀਂ ਪਲਸ 2 ਕੀਤੀ ਮੰਮੀ ਦੇ ਜਦ ਤੋਂ ਬਾਅਦ ਕੀਤੀ ਹਾਂਜੀ ਹਾਂਜੀ ਪਲਸ 1 ਪਲਸ 2 ਬਾਅਦ ਚ ਕੀਤੀ ਆ ਤੇ ਡੈਡੀ ਦੀ ਡੈਥ ਹੋਈ ਜਦੋਂ ਮੈਂ 8th ਕਲਾਸ ਚ ਸੀ ਹਾਂਜੀ ਕੀ ਲੱਗਦਾ ਕਿ ਹੁਣ ਸਮਾਜ ਸੇਵੀ ਸੰਸਥਾ ਜਾਂ ਕੋਈ ਮਤਲਬ ਇਹਨਾਂ ਦੇ ਵੀਰ ਨੇ ਬਲੋ ਤੁਹਾਨੂੰ ਮਤਲਬ ਤੁਹਾਡੇ ਤੱਕ ਅਪਰੋਚ ਕਰਨ ਜਾਂ ਮਤਲਬ ਤੁਹਾਨੂੰ ਕੋਈ ਇਦਾਂ ਦੀ ਕੋਈ ਨੌਕਰੀ ਚਾਂਸ ਪ੍ਰਸ਼ਾਸਨ ਲੋ ਜਾ ਦਿੱਤੀ ਜਾਵੇ ਹਾਂਜੀ ਚਾਹੀਦਾ ਤੇ ਜ਼ਰੂਰ ਆ ਪਰ ਕੋਈ ਸਾਡੇ ਤੱਕ ਪਹੁੰਚਿਆ ਨਹੀਂ ਆ ਕੀ ਕੀ ਗੱਲ ਬੋਜੋ ਤਰਪਾਲ ਤੱਕ ਨਹੀਂ ਪਾਈ ਗਈ ਕੋਈ ਸੁਣਦਾ ਹੀ ਨਹੀਂ ਆ ਜੇ ਕਿਸੇ ਨੂੰ ਕਹੀਏ ਕੋਈ ਸੁਣਦਾ ਹੀ ਨਹੀਂ ਆ ਇਗਨੋਰ ਕਰ ਛੱਡਦੇ ਸਾਰੇ ਕਿ ਕੀ ਤਰਪਾਲ ਦੇ ਬਜਟ ਨਹੀਂ ਆ ਆਪਣੇ ਕੋਲ ਕੰਮ ਨਹੀਂ ਨਹੀਂ ਮੇਰੇ ਕੋਲ ਬਜਟ ਨਹੀਂ ਤਰਪਾਲ ਪਾਉਂਦੇ ਇਹ ਕੰਮ ਵੀ ਪਾਉਂਦੇ ਰਹਿੰਦੇ ਮੇਰਾ ਬਿਲਕੁਲ ਮਤਲਬ ਮਸਾ ਘਰ ਦਾ ਹੀ ਖਰਚਾ ਚੱਲਦਾ ਸੀ ਮੈਂ ਆਪਣੇ ਭੈਣ ਭਰਾਵਾਂ ਦਾ ਹੀ ਮਸਾ ਆਪਣੇ ਘਰ ਦਾ ਚਲਾਉਣੀ ਸੀ ਛੋਟਾ ਬ੍ਰਦਰ ਕਿੰਨੇ ਚੱਲਦਾ 12 ਸਾਲ ਦਾ ਹਾਂਜੀ ਉਹ ਸਟੱਡੀ ਕਰਦਾ ਪੜ੍ਹਦਾ ਹਾਂਜੀ ਹਾਂਜੀ ਉਹ 7th ਕਲਾਸ ਚ ਐ ਤੇ ਭੈਣ 9th ਕਲਾਸ ਚ ਸਰਕਾਰੀ ਪ੍ਰਾਈਵੇਟ ਸਰਕਾਰੀ ਸਕੂਲ ਯੇ ਸਿਸਟਰ ਕੇ ਲਈ ਸਟੱਡੀ ਕਰਦੇ ਹਾਂਜੀ ਠੀਕ ਨੇ ਇਹ 9th ਕਲਾਸ ਚ ਹਾਂਜੀ ਇਹ ਵੀ ਨਾਲ ਜਾਂਦੇ ਕੰਮ ਤੇ ਹਾਂਜੀ ਹਾਂਜੀ ਇਹ ਨਾਲ ਹੀ ਜਾਂਦੀ ਸੀ ਮਨ ਲਓ ਤੁਸੀਂ 800 ਰੁਪਏ ਤੇ ਇੱਕ ਘਰ ਦਾ ਦੂਆ ਘਰ ਦਾ 1600 ਤੇ ਇਹ ਸਿਸਟਰ ਦਾ ਫਿਰ ਨਾਲ ਤਾਂ ਹੈਲਪ ਕਰਦੇ ਹਾਂਜੀ ਇਹ ਨਾਲ ਮੇਰੇ ਹੈਲਪ ਕਰਵਾ ਦਿੰਦੀ ਆ ਤੇ ਫਿਰ ਆ ਕੇ ਕੰਮ ਕਰਵਾ ਕੇ ਇੱਕ ਘਰ ਦਾ ਕਰਵਾ ਜਾਂਦੇ ਆ ਤੇ ਫਿਰ ਇਹਨਾਂ ਸਕੂਲ ਚਲ ਜਾਂਦਾ ਫਿਰ ਇੱਕ ਘਰ ਦਾ ਮੈਂ ਕੱਲੀ ਕਰ ਲੈਨੇ ਆ ਦੋਹਾਂ ਸਿਸਟਰ ਨੂੰ ਜਿਹੜਾ ਵਾ 800 ਰੁਪਏ ਤੇ ਇੱਕ ਘਰ ਦੇ ਵਿੱਚ ਜਿਹੜਾ ਕਰਨਾ ਪੈਂਦਾ ਹਾਂਜੀ ਹਾਂਜੀ ਬਿਲਕੁਲ ਸੋ ਇਹ ਹਾਲਾਤ ਦੇਖ ਸਕਦੇ ਨੇ ਸਾਡਾ ਵੀ ਖੁਦ ਜਿਹੜਾ ਸਟੋਰੀ ਬਣਾਉਂਦਾ ਜਿਹੜਾ ਇਹ ਕਿਸੇ ਵੇਲੇ ਦਿਲ ਨਹੀਂ ਕਰਦਾ ਮਨ ਭਾਵਕ ਹੋ ਜਾਂਦਾ ਤੂੰ ਤੂੰ ਦੇਖ ਸਕਦੇ ਹੋ ਵੀ ਇਹ ਬੱਚਿਆਂ ਨੇ ਇਹਨਾਂ ਦੀ ਪੜਨ ਦੀ ਉਮਰ ਹੈ ਤੇ ਜਾ ਕੇ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰ ਜਿਹੜਾ ਕਰਨਾ ਪੈਣ ਡਿਆ ਹੋ ਵਾ ਫਿਰ ਜਾ ਕੇ ਜਿਹੜਾ ਕਰਦੇ ਜਿਹੜੇ ਸਰਕਲ ਜਿਹੜੇ ਚੱਲ ਰਹੇ ਨੇ ਸੋ ਵੰਡੀਆਂ ਨੂੰ ਦੱਸਣ ਜੋਗਾ ਕਿ ਘਰ ਦੇ ਵਿੱਚ ਪਾਣੀ ਦਾ ਵੀ ਸਰਕਲ ਨਹੀਂ ਪਪਾ ਦੇ ਡੈਥ ਹੋ ਗਈ ਤੇ ਉਹਨਾਂ ਦੀ ਜਿਹੜੀ ਬਾਈਕ ਸੀ ਉਸ ਨੂੰ ਵੇਚ ਕੇ ਪਾਣੀ ਦਾ ਸਰਕਲ ਵੀ ਜਿਹੜਾ ਕਰਨਾ ਪਿਆ ਤਾਂ ਕਿ ਅੰਡ ਗਵੰਡ ਜਾਂਦੇ ਸੀ ਤੇ ਲੋਕ ਤਨਵੇਂ ਇੱਕ ਮਾਰਦੇ ਸੀ ਪਾਣੀ ਕੋਈ ਇੱਕ ਦੇ ਦੇ ਦਿੰਦਾ ਸੀ ਦਰਵਾਜਾ ਬੰਦ ਕਰ ਲੈਂਦਾ ਸੀ ਸੋ ਕਮਰਿਆਂ ਦੀ ਵੀ ਜਿਹੜੀ ਹਾਲਤ ਆ ਬਿਲਕੁਲ ਹੀ ਜਿਹੜੀ ਹੈ ਨਾ ਮਾਤਰੀਆ ਜਦੋਂ ਬਾਰਿਸ਼ ਆਉਂਦੀ ਹੈ ਟਿਪ ਟਿਪ ਕਰਕੇ ਪਾਣੀ ਵੀ ਚੋੜਦਾ ਵਾ ਤੇ ਬਾਲੇ ਵੀ ਕੁਝ ਜਿਹੜੇ ਨੇ ਉਹ ਡਿੱਗਣ ਵਾਲੇ ਨੇ ਦੇਖ ਸਕਦੇ ਪਲੱਸਟਰ ਤੱਕ ਨਹੀਂ ਆ ਉੱਤੇ ਮੈਂ ਕੈਮਰਾਮੈਨ ਨੂੰ ਕਹਾਂ ਤੱਕ ਉੱਤੇ ਜਿਹੜਾ ਦੋ ਦੋ ਫੁੱਟ ਜਿਹੜਾ ਚੜਿਆ ਵਾ ਉਹ ਇੰਨੀ ਵੀ ਕਿਸਮਾਸ਼ੇਵੀ ਸੰਸਥਾ ਨੇ ਜਾਂ ਕਿ ਇਹਨਾਂ ਦੇ ਵੀਰ ਨੇ ਨਹੀਂ ਇਹਨਾਂ ਨੂੰ ਅਪਰੋਚ ਕੀਤੀ ਵੀ ਤਰਪਾਲ 2 300 ਰੁਪਏ ਦੀ ਤਰਪਾਲ ਹੁੰਦੀ ਆ ਉਹ ਵੀ ਨਹੀਂ ਇਹਨਾਂ ਇਸ ਗੁਡੀਆਂ ਨੂੰ ਜਿਹੜੀ ਲਿਆ ਕੇ ਦਿੱਤੀ ਗਈ ਸੋ ਦਾਨੀ ਸੱਜਣ ਜਾਂ ਸਮਾਸ਼ੇਵੀ ਸੰਸਥਾ ਨਹੀਂ ਜਿਹੜੀਆਂ ਇਹ ਲੋਕਾਂ ਦੀ ਜਿਹੜੀ ਮਦਦਗਾਰ ਸਾਬਤ ਹੁੰਦੀਆਂ ਨੇ ਸੋ ਉਹ ਵੀ ਇਹਨਾਂ ਵੱਲ ਜਰੂਰ ਇੱਕ ਧਿਆਨ ਦੇਣ ਇਹ ਜਿਹੜੀ ਵੀਡੀਓ ਦੇ ਵਿੱਚ ਤਸਵੀਰਾਂ ਜੀ ਗਰਾਊਂਡ ਦੀਆਂ ਦੇਖ ਕੇ ਘਰ ਵੀ ਜਿਹੜੇ ਨੇ ਕੱਚੇ ਨੇ ਬਿਲਕੁਲ ਸੁਲਾ ਪਈ ਆ ਬੈੱਡ ਤੱਕ ਜਿਹੜਾ ਟੁੱਟਿਆ ਵਾ ਸੋ ਉਸੇ ਕਮਰੇ ਦੇ ਵਿੱਚ ਹੀ ਜਿਹੜੀਆਂ ਗੁਡੀਆਂ ਨੇ ਬੱਚੀਆਂ ਨੇ ਉਹ ਰੋਟੀ ਪਾਣੀ ਦਾ ਜਿਹੜਾ ਸਰਕਲ ਕਰਦੀਆਂ ਨੇ ਸੋ ਕੰਡੀਸ਼ਨ ਬਹੁਤ ਹੀ ਜਿਹੜੀ ਨਾਜ਼ੁਕ ਆਪਾਂ ਜਿਹੜੀ ਆ ਕਹਿ ਸਕਦੇ ਹਾਂ ਤਸਵੀਰਾਂ ਦੇ ਵਿੱਚ ਸੋ ਇਦਾਂ ਦੇ ਜਿਹੜੇ ਦਾਨੀ ਸੱਜਣ ਨੇ ਉਹ ਲੋੜਵੰਦ ਪਰਿਵਾਰਾਂ ਤੱਕ ਵੀ ਜ਼ਰੂਰ ਜਿਹੜੀ ਮਦਦ ਕਰਨ ਕਹਿਵਲੇ ਹੋ ਜਾਂਦਾ ਵੀ ਦਾਨੀ ਸੱਜਣਾਂ ਦੀ ਮਦਦ ਜਿਹੜੀ ਆ ਉਹ ਗਲਤ ਜਿਹੜੀ ਹੱਥਾਂ ਦੇ ਵਿੱਚ ਜਿਹੜੀ ਚੱਲ ਜਾਂਦੀ ਇਦਾਂ ਲੋੜਵਾਰ ਪਰਿਵਾਰਾਂ ਤੱਕ ਉਹਨਾਂ ਦੀ ਮਦਦ ਜਿਹੜੀ ਨਹੀਂ ਪਹੁੰਚਦੀ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪਰੀ ਸਿੰਘ ਖੁਸ਼ੀਪੁਰ